ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ ਤੇ ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਤੇ ਲਓ ਜੀ, ਅੱਜ ਤੁਹਾਡਾ ਸਵਾਗਤ ਹੈ ਆਪਣੇ ਪੰਜਾਬੀ ਕਿਚਨ ਵਿੱਚ। ਤੇ ਅੱਜ ਆਪਾਂ ਰੰਗ ਬਰੰਗੀਆਂ ਸੇਵੀਆਂ ਬਣਾਉਂਦੇ। ਬੱਚੇ ਆਏ ਹੋਏ ਆ, ਨਾਨਾ ਦੇ ਬੱਚੇ ਆਏ ਹੋਏ ਆ ਤੇ ਮੇਰਾ ਭਤੀਜਾ ਆਇਆ ਹੋਇਆ। ਸਾਰਿਆਂ ਦਾ ਅਲੱਗ-ਅਲੱਗ ਟੇਸਟ ਆ ਸੇਵੀਆਂ ਦਾ। ਇਹ ਸਭ ਦੀਆਂ ਫੇਵਰੇਟ ਹੈ ਤੇ ਆਪਾਂ ਬਣਾਵਾਂਗੇ ਸਿੰਪਲ ਜਿਹੀਆਂ ਹੀ। ਮੀਨਜ਼ ਮੈਂ ਤਾਂ ਤਾਂ ਵੀਡੀਓ ਸ਼ੂਟ ਕਰਦੀ ਵੀ ਸਾਰਿਆਂ ਦਾ ਅਲੱਗ-ਅਲੱਗ ਟੇਸਟ, ਸਾਰਿਆਂ ਦੇ ਘਰਾਂ ਹੀ ਇੱਦਾਂ ਹੁੰਦਾ ਗਾ ਵੀ ਜਿੰਨੇ ਜਣੇ ਓਨਿਆਂ ਦਾ ਹੀ ਅਲੱਗ-ਅਲੱਗ ਟੇਸਟ। ਇੱਧਰ ਆਪਾਂ ਪਹਿਲਾਂ ਭੁੰਨ ਲਈਆਂ ਸੀਗੀਆਂ ਤੇ ਹੁਣ ਆਪਾਂ ਘਿਓ ਪਾ ਕੇ ਫਿਰ ਦੁਬਾਰਾ ਇਹਨਾਂ ਨੂੰ ਫਰਾਈ ਕਰਾਂਗੇ। ਫਿਰ ਜਿੰਨੇ ਬੱਚੇ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਭਾਲਦੇ ਆ। ਕੋਈ ਕਹਿੰਦਾ ਮੈਨੂੰ ਤਾਂ ਸੁੱਕੀਆਂ ਚਾਹੀਦੀਆਂ, ਇਕੱਲੀਆਂ ਪਾਣੀ ਪਾ ਕੇ, ਤੇ ਕੋਈ ਕਹਿੰਦਾ ਮੈਨੂੰ ਇਲਾਇਚੀ ਨਹੀਂ ਚਾਹੀਦੀ, ਕੋਈ ਕਹਿੰਦਾ ਮੈਨੂੰ ਡਰਾਈ ਫਰੂਟ ਨਹੀਂ ਚਾਹੀਦੇ, ਕੋਈ ਕਹਿੰਦਾ ਮੈਨੂੰ ਦੁੱਧ ਵਾਲੀਆਂ ਚਾਹੀਦੀਆਂ, ਕੋਈ ਕਹਿੰਦਾ ਮੈਨੂੰ ਸ਼ੱਕਰ ਵਾਲੀਆਂ ਚਾਹੀਦੀਆਂ। ਠੀਕ ਆ, ਜਿੰਨੇ ਜਣੇ ਓਨਿਆਂ ਦਾ ਟੇਸਟ ਆ। ਤੇ ਪਲੀਜ਼ ਮੈਨੂੰ ਦੱਸਿਓ ਜ਼ਰੂਰ ਵੀ ਤੁਹਾਡੇ ਵੀ ਸਾਰਿਆਂ ਦੇ ਇੱਦਾਂ ਹੀ ਹੁੰਦਾ ਗਾ, ਹੈ ਨਾ? ਤੇ ਅਗਰ ਤੁਸੀਂ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ ਦੇਖਣ ਨੂੰ ਮਿਲਣਗੀਆਂ। ਤੇ ਜੇ ਵੀਡੀਓ ਚੰਗੀ ਤੇ ਆਪਾਂ ਹੁਣ ਇਹਨਾਂ ਨੂੰ ਘਿਓ 'ਚ ਵੀ ਭੁੰਨ ਲੈਂਦੇ ਮਾੜੀਆਂ ਜਿਹੀਆਂ। ਤੇ ਅਗਰ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, thank you so ਮੱਚ ਉਹਨਾਂ ਦਾ ਵੀ। ਜਿਨ੍ਹਾਂ ਨੇ ਵੀਡੀਓ ਲਾਈਕ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਸੋਹਣੀਆਂ ਸੋਹਣੀਆਂ ਭੈਣਾਂ, thank you so ਮੱਚ ਉਹਨਾਂ ਦਾ ਵੀ। ਤੇ ਇੱਧਰ ਆਪਾਂ ਨੇ ਹੁਣ ਇਹਨਾਂ ਨੂੰ ਘਿਓ 'ਚ ਵੀ ਫਰਾਈ ਕਰ ਲਿਆ, ਠੀਕ ਹੈ। ਤੇ ਕਲਰ ਦੇਖੋ ਤੁਸੀਂ ਕਿੰਨਾ ਸੋਹਣਾ। ਇਹ ਅਸੀਂ ਗਏ ਸੀਗੇ ਕੋਟਕਪੂਰੇ ਤੇ ਉੱਥੇ ਰਾਹ 'ਚ ਆਉਂਦਿਆਂ ਇਹ ਉਹ ਘਰੇ ਹੀ ਬਣਾ ਕੇ ਦਿੰਦੇ ਆ। ਮੈਂ ਅੱਗੇ ਵੀ ਲਿਆਉਂਦੀ ਹੁੰਦੀ, ਬਹੁਤ ਵਧੀਆ ਹੁੰਦੀਆਂ ਵਾ। ਆਟੇ ਦੀਆਂ ਲਿਆਈ ਹਾਂ ਮੈਂ, ਵੈਸੇ ਮੈਦੇ ਦੀਆਂ ਵੀ ਹੁੰਦੀਆਂ, ਤੇ ਮੈਦਾ ਜ਼ਿਆਦਾ ਫਿਰ ਤੁਹਾਨੂੰ ਪਤਾ ਚੰਗਾ ਨਹੀਂ, ਹੈ ਨਾ? ਤੇ ਇੱਧਰ ਅਵੀਜੋਤ ਕਹਿੰਦਾ ਵੀ ਮੈਨੂੰ ਚਾਹੀਦੀਆਂ ਪਾਣੀ ਪਾ ਕੇ, ਇਕੱਲੀ ਖੰਡ ਪਾ ਕੇ। ਨੂਰ ਹੁਣੀ ਚਾਹੀਦੀ, ਕਹਿੰਦੀਆਂ ਸਾਨੂੰ ਦੁੱਧ ਪਾ ਕੇ। ਤੇ ਇੱਕ ਕਹਿੰਦੀ ਹੈ ਵੀ ਦੁੱਧ ਪਾ ਕੇ ਕੁਛ ਨਹੀਂ ਪਾਉਣਾ, ਉਹਦੇ ਵਿੱਚ ਇਕੱਲੀ ਸ਼ੱਕਰ ਪਾਉਣੀ ਆ। ਦੂਜੀ ਕਹਿੰਦੀ ਮੈਨੂੰ ਖੰਡ ਚਾਹੀਦੀ। ਇੱਦਾਂ ਕਰਕੇ ਚਲੋ ਬੱਚਿਆਂ ਦੀਆਂ ਡਿਮਾਂਡਾਂ ਵੀ ਪੂਰੀਆਂ ਕਰਨੀਆਂ ਚਾਹੀਦੀਆਂ। ਬੱਚੇ ਭੂਆ ਕੋਲੇ ਆਉਂਦੇ, ਮਾਸੀਆਂ ਕੋਲੇ ਜਾਂਦੇ ਆ, ਹੋਰ ਵਿਚਾਰੇ ਕਿੱਥੇ ਜਾਣ, ਨਾਨਕਿਆਂ 'ਤੇ ਜਾਂਦੇ ਆ, ਠੀਕ ਹੈ। ਤੇ ਚਲੋ ਕੋਈ ਨਾ, ਆਪਾਂ ਨੂੰ ਵੀ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ, ਇਹੀ ਹੁੰਦਾ ਗਾ, ਹੈ ਨਾ? ਛੁੱਟੀਆਂ ਦੇ ਵਿੱਚ ਰੌਣਕ ਬਣ ਜਾਂਦੀ ਘਰਾਂ ਦੇ ਵਿੱਚ। ਤੇ ਇੱਧਰ ਹੁਣ ਪਹਿਲਾਂ ਆਪਾਂ ਅਵੀਜੋਤ ਲਈ ਬਣਾਉਂਦੇ, ਠੀਕ ਹੈ। ਇਹਦੇ ਲਈ ਪਾਣੀ ਪਾ ਕੇ ਤੇ ਇਹਨਾਂ ਨੂੰ ਥੋੜ੍ਹਾ ਚਿਰ ਆਪਾਂ ਰਿੰਨ ਲੈਂਦੇ, ਫਿਰ ਇਹਦੇ ਵਿੱਚ ਹੀ ਆਪਾਂ ਖੰਡ ਪਾ ਦਿੰਦੇ। ਇਹ ਕਹਿੰਦਾ ਮੈਨੂੰ ਵਿਦਆਊਟ ਇਲਾਇਚੀ, ਵਿਦਆਊਟ ਡਰਾਈ ਫਰੂਟ ਕੁਛ ਨਹੀਂ ਚਾਹੀਦਾ, ਨਾ ਦੁੱਧ ਚਾਹੀਦਾ, ਇਕੱਲੀਆਂ ਪਾਣੀ ਤੇ ਘਿਓ ਪਾ ਕੇ ਬਸ।
ਤੇ ਇਹਦੇ ਬਣਦਿਆਂ ਬਣਦਿਆਂ ਆਪਾਂ ਨਾਲੇ ਹੋਰ ਥੋੜ੍ਹਾ ਬਹੁਤ ਕੰਮ ਕਰ ਲੈਂਦੇ। ਤੇ ਇਹਦੇ ਲਈ ਮੈਂ ਥੋੜ੍ਹੀ ਜਿਹੀ ਖੰਡ ਪਾਈ ਆ। ਤਾਂ ਸਾਰਿਆਂ ਨੂੰ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ, ਠੀਕ ਹੈ। ਜਿਹੜੀਆਂ ਭੈਣਾਂ ਨਵੀਆਂ ਵੀ ਚੈਨਲ ਬਣਾਉਂਦੀਆਂ ਤਾਂ ਉਹ ਵੀ ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ। ਅਗਰ ਜਿਹੜਾ ਸਾਡੇ ਕੋਲੇ ਸਾਡੇ ਨਾਲ ਐਡ ਹੁੰਦਾ, ਜੁਆਇੰਟ ਕਰਦਾ ਸਾਡਾ ਅਕਾਊਂਟ, ਆਪਾਂ ਵੀ ਉਹਦੀ ਪੂਰੀ ਸਪੋਰਟ ਕਰਦੇ ਹਾਂ, ਹੈ ਨਾ। ਜੇ ਆਪਣਾ ਵੀ ਕੋਈ ਚੈਨਲ ਸਬਸਕ੍ਰਾਈਬ ਕਰਦਾ, ਆਪਾਂ ਵੀ ਉਹਦਾ ਕਰਦੇ ਹਾਂ, ਠੀਕ ਹੈ। ਅਤੇ ਸਾਰਿਆਂ ਨੂੰ ਹੀ ਇੱਕ ਦੂਜੇ ਦੀ ਜ਼ਰੂਰਤ ਹੁੰਦੀ, ਆਪਾਂ ਕਿਹੜਾ ਕੋਈ ਗਲਤ ਵੀਡੀਓ ਪਾਉਂਦੇ ਹਾਂ। ਤਾਂ ਇੱਕ ਦੂਜੇ ਦੀ ਸਪੋਰਟ ਕਰਨ ਵਾਸਤੇ ਕੋਈ ਡਰ ਨਹੀਂ ਗਾ, ਕਿਉਂਕਿ ਆਪਾਂ ਤਾਂ ਆਪਣੇ ਫੈਮਿਲੀ ਮੈਂਬਰ, ਇੱਕ ਪਰਿਵਾਰਕ ਮੈਂਬਰ ਦੀਆਂ ਅਤੇ ਆਪਣੇ ਘਰ ਦੇ ਵਿੱਚ ਜੋ ਕੁਛ ਹੁੰਦਾ ਆਪਾਂ ਉਹ ਕਰਦੇ ਹੈ ਨਾ, ਠੀਕ ਹੈ ਨਾ। ਅਤੇ ਇਹਦੇ ਵਿੱਚ ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ ਘਰੇ ਕੰਮ ਕਰਦਿਆਂ ਦੀਆਂ ਵੀਡੀਓ ਬਣਾਉਣ ਦੀ। ਅਤੇ ਇੱਧਰ ਆਪਾਂ ਨੇ ਅਭੀ ਜੋਤ ਦੀਆਂ ਤਿਆਰ ਕਰ ਲਈਆਂ ਹੁਣ ਸੇਵੀਆਂ, ਅਤੇ ਹੁਣ ਆਪਾਂ ਦੂਜਿਆਂ ਲਈ ਕਰਦੇ। ਖਾਣੀਆਂ ਸਾਰਿਆਂ ਨੇ ਚਮਚਾ ਚਮਚਾ ਦੋ ਦੋ, ਅਤੇ ਪਰ ਟੇਸਟ ਸਾਰਿਆਂ ਲਈ ਅਲੱਗ ਅਲੱਗ ਚਾਹੀਦਾ ਨਾ। ਤਾਂ 2-3 ਦਿਨ ਹੁਣ ਫਿਰ ਬਹੁਤ ਬਿਜ਼ੀ ਚੱਲਦਾ ਸੀ। ਆਪਾਂ ਕੱਲ੍ਹ ਪਰਸੋਂ ਤੋਂ ਨਵੀਆਂ ਰੈਸਪੀਆਂ ਹੋਰ ਸ਼ੁਰੂ ਕਰਾਂਗੇ, ਕਿਉਂਕਿ ਕਿਸੇ ਦੀ ਦਹੀਂ ਭੱਲਿਆਂ ਦੀ ਰੈਸਪੀ ਆਈ ਪਈ ਆ, ਸਿੰਪਲ ਘਰ ਵਿੱਚ ਦਹੀਂ ਭੱਲੇ ਬਣਾਉਣੇ ਸਿਖਾਓ, ਅਤੇ ਪੀਜੇ ਦੀ ਆਈ ਪਈ ਆ। ਹਜੇ ਵੀ ਕੁਛ ਟਾਈਮ ਨਹੀਂ ਹੈ ਨਾ, ਬੱਚੇ ਆਏ ਛੁੱਟੀਆਂ ਕਰਕੇ, ਅਤੇ ਫਿਰ ਤੁਹਾਨੂੰ ਪਤਾ ਹੀ ਘਰੇ ਕੰਮ ਬਹੁਤ ਹੋ ਜਾਂਦਾ ਪਰਿਵਾਰ ਦੇ ਨਾਲ। ਅਤੇ ਇੱਧਰ ਆਪਾਂ ਨੇ ਦੁੱਧ।